ਇਹੀ ਦੱਬਦੇ ਆ, ਹੋਰ ਕੌਣ ਦੱਬਦਾ ਜੀ? ਕਿਸੇ ਦੀ ਕਿਵੇਂ ਹਿੰਮਤ ਪੈ ਜੂਗੀ? ਸਾਰਾ ਇਹਨਾਂ ਕੋਲ ਹੀ ਹੈ ਠੇਕਾ ਇਹ। ਨਜਾਇਜ਼ ਕਬਜ਼ੇ, ਨਜਾਇਜ਼ ਧੰਦੇ ਸਾਰੇ ਇਹਨਾਂ ਕੋਲੇ। ਇੱਕ ਤਾਂ ਨਾਭੇ ਬੈਠਾ, ਨਾਭੇ ਵਾਲੀ ਜੇਲ੍ਹ 'ਚ ਬੈਠਾ ਇੱਕ ਤਾਂ, ਸਰਾਣਾ ਮੰਗਦਾ ਉੱਥੇ। ਮੈਂ ਕਿਹਾ ਜਮਰੌਦ ਦਾ ਕਿਲਾ ਜਿੱਤ ਕੇ ਆਇਆ, ਸਰਾਣਾ ਮੰਗਦਾ। ਆਮ ਕੈਦੀਆਂ ਭਾਈ, ਆਮ ਕੈਦੀਆਂ ਵਾਂਗੂ ਰਹੋ। ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਚੱਲਣਾ ਪਊਗਾ। ਲੋਕ ਮਾਰਤੇ ਤੁਸੀਂ ਚਿੱਟੇ ਨਾਲ ਲਾ ਲਾ ਕੇ ਟੀਕੇ, ਮਾਵਾਂ ਦੇ ਅਥਰੂ ਮੁੱਕ ਕੇ ਰੋ ਰੋ ਕੇ, ਤੇ ਤੁਸੀਂ ਭਾਲਦੇ ਉੱਥੇ ਸਰਾਣੇ, ਗਾਰਲਿਕ ਬ੍ਰੈਡ ਦਿਓ ਕਹਿੰਦੇ। ਮੈਂ ਕਿਹਾ ਬੈਂਗਣੇ ਤਰੀ ਮਿਲਦੀ ਇੱਥੇ, ਗਾਰਲਿਕ ਬ੍ਰੈਡ ਪੀਜੇ ਭਾਲਦੇ ਉੱਥੇ ਭੂਆ ਦੇ ਪਿੰਡਾਂ। ਮਨ ਤਾਂ ਤਰਸ ਵੀ ਆਉਂਦਾ ਕਦੇ ਕਦੇ ਇਹਨਾਂ ਤੇ ਯਾਰ, ਸਾਰਿਆਂ ਤੇ ਉਹੀ ਰੋਈ ਜਾਂਦੇ ਰਹਿੰਦੇ। ਇੱਕ ਮੈਨੂੰ ਪਤਾ ਨਹੀਂ ਕਿੱਥੇ ਕਹਿੰਦੇ, ਕਹਿੰਦੇ ਬਾਈ ਥੋੜਾ ਕੋਈ ਚੁਟਕਲਾ ਸੁਣਾ ਦੇ। ਮੈਂ ਕਿਹਾ ਸੁਖਬੀਰ ਬਾਦਲ ਦਾ ਮੂੰਹ ਦੇਖ ਲਿਆ ਕਰੋ, ਚੁਟਕਲਾ ਹੀ ਬਣਿਆ ਪਿਆ ਹੁਣ ਉਹੀ ਐ ਜੇ ਫਿਰ ਬਸ ਪਾ ਦਿਓ ਵੋਟਾਂ ਓਏ, ਰੋਈ ਜਾਂਦੇ ਆ, ਚੀਕਾਂ ਨਿਕਲੀਆਂ ਪਈਆਂ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਚਲੋ ਆਮ ਜੇ ਮੁੰਡਿਆਂ ਘਰਾਂ 'ਚ ਪਿੰਡਾਂ 'ਚ ਉੱਠਿਆ, ਪਰ ਇਹਨਾਂ ਦਾ ਤਾਂ ਚੀਕਾਂ ਨਿਕਲੀਆਂ ਪਈਆਂ ਨਾ। ਪਹਿਲਾਂ ਕਹਿੰਦੇ ਸਾਲ ਨਹੀਂ ਚੱਲਣੀ, ਉਹ ਵੀ ਚੱਲ ਗਈ। ਦੋ ਸਾਲ ਨਹੀਂ ਕੱਟਦੇ ਕਹਿੰਦੇ, ਉਹ ਵੀ ਕੱਟ ਲਏ। ਕੰਮ ਨਹੀਂ ਹੋਣੇ, ਕੰਮ ਵੀ ਹੋ ਗਏ। ਅਫਸਰਸ਼ਾਹੀ ਸਾਂਭੀ ਨਹੀਂ ਜਾਣੀ, ਉਹ ਵੀ ਸਾਂਭ ਲਈ। ਤਿੰਨ ਤੀਜਾ ਸਾਲ ਤਾਂ ਲੱਗਣਾ ਨਹੀਂ, ਚੱਕ ਦੇਣਗੇ, ਉਹ ਵੀ ਠੀਕ ਕਰ ਲਿਆ। ਪੌਣੇ ਚਾਰ ਸਾਲ ਹੋ ਗਏ, ਹੁਣ ਕਹਿਣ ਲੱਗੇ ਸਤਾਈ ਚ ਨਹੀਂ ਬਣਦੇ, ਐਂ ਬੱਤੀ ਚ ਕਹਿਣਗੇ, ਐਂ ਸੈਂਤੀ ਚ, ਗਾਹਾਂ ਗਾਹਾਂ ਜਾਈ ਜਾਣਗੇ ਅੱਗੇ ਅੱਗੇ। ਕੋਈ ਕਮੀ ਕੱਢ ਦੋ ਜੀ ਸਾਡੇ ਚ, ਜਦ ਕੋਈ ਇਹ ਹੈ ਨਾ ਵੀ ਅਸੀਂ ਕੋਈ ਕੋਈ ਨੀਅਤ ਮਾੜੀ ਸੀ ਸਾਡੀ, ਕੋਈ ਹੋ ਸਕਦਾ ਕੰਮ ਸਲੋ ਹੋ ਗਿਆ ਹੋਵੇ, ਕਿਉਂਕਿ ਤਾਣਾ ਉਲਝਿਆ ਹੋਇਆ ਸੱਤਰ ਸਾਲ ਦਾ, ਟਾਈਮ ਲੱਗ ਜਾਂਦਾ ਕੋਈ, ਪਰ ਕੋਈ ਨੀਅਤ ਮਾੜੀ ਨਹੀਂ ਹੈਗੀ। ਨੀਅਤ ਮਾੜੀ, ਚੰਗੀਆਂ ਨੀਤਾਂ ਨਾਲ ਕੰਮ ਹੁੰਦੇ ਆ, ਹੋਣਗੇ, ਕਰੀ ਜਾਂਦੇ ਆ।